ਹੇ ਨਾਥ ਨਾਰਾਇਣ।
गर्ग परिवार, जिनका समाज में एक रुतबा है, एक स्थान है, दीपक गर्ग जी और उनके भाई, उनका सारा परिवार, उनके चाचा जी, आप सभी का, आप सभी पर ठाकुर जी की कृपा सदा बरसती रहे। ठाकुर जी आपको ये दुख सहन करने की क्षमता दे, शक्ति दे। जय श्री राम।
ਸਾਰੇ ਭਜਨ ਗਾਇਕ ਜਿਨ੍ਹਾਂ ਨੇ ਆਪਣੀ ਮਧੁਰ ਮਧੁਰ ਆਵਾਜ਼ ਦੇ ਨਾਲ ਬਹੁਤ ਹੀ ਸਾਰਿਆਂ ਨੂੰ ਆਪਣੇ ਭਜਨਾਂ ਦੇ ਨਾਲ ਕਿਰਤਾਰਥ ਕੀਤਾ ਹੈ ਤੇ ਪਿਤਾ ਜੀ ਦਾ ਰੁਤਬਾ ਦੱਸਿਆ ਹੈ। ਸੋ ਬ- ਸਾਰੇ ਅੱਜ ਆਪਾਂ ਜਿੰਨੇ ਵੀ ਹਾਜ਼ਰੀਨ, ਦੋਸਤ, ਮਿੱਤਰ, ਰਿਸ਼ਤੇਦਾਰ, ਮੇਰੀਆਂ ਭੈਣਾਂ ਮਾਂ, ਮਾਤਾਵਾਂ, ਸਾਰੇ ਹੀ ਅੱਜ ਆਪਾਂ ਬੜੇ ਸਾਡੇ ਛੋਟੇ ਵੀਰ ਦਰਸ਼ਨ ਕੁਮਾਰ ਗਰਗ ਮਿਲਕ ਡੈਰੀ ਵਾਲੇ, ਜੋ ਕਿ ਪਰਿਵਾਰ ਨੂੰ ਵਿਛੋੜਾ ਦੇ ਕੇ ਪ੍ਰਮਾਤਮਾ ਵੱਲੋਂ ਜਿੰਨੀ ਸਵਾਸਾਂ ਦੀ ਪੂੰਜੀ ਮਿਲੀ ਸੀ ਉਸ ਨੂੰ ਭੋਗਦੇ ਹੋਏ ਪ੍ਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ। ਦਰਸ਼ਨ ਕੁਮਾਰ ਬਹੁਤ ਮਿਹਨਤੀ ਤੇ ਅਣਥੱਕ ਇਨਸਾਨ ਸੀ, ਜਿਨ੍ਹਾਂ ਦਾ ਸਵਸਥ ਕੁਝ ਸਮੇਂ ਤੋਂ ਠੀਕ ਨਹੀਂ ਸੀ, ਪਰੰਤੂ ਉਹਨਾਂ ਦੇ ਬੱਚਿਆਂ ਨੇ, ਤਿੰਨੀ ਬੇਟਿਆਂ ਨੇ, ਰਾਜਨ, ਪ੍ਰਵੀਨ, ਸੁਸ਼ੀਲ ਔਰ ਜੋ ਕਿ ਉਹਨਾਂ ਦੀਆਂ ਧਰਮ ਪਤਨੀਆਂ ਕਵਿਤਾ, ਅਨੂ ਗਰਗ, ਸੁਨੇਹਾ ਗਰਗ, ਤਿੰਨਾਂ, ਕਿਉਂਕਿ ਮੇਰਾ ਅਕਸਰ ਘਰ ਆਉਣਾ ਜਾਣਾ ਸੀ, ਮੈਂ ਦੇਖਦਾ ਸੀ ਕਿ ਬੱਚਿਆਂ ਨੇ ਉਹਨਾਂ ਦੀ ਕਿੰਨੀ ਸੇਵਾ ਕਰੀ ਹੈ ਔਰ ਜਿੰਨਾ ਵੀ ਉਹਨਾਂ ਦਾ ਕਿਤੇ ਵੀ ਹਰ ਵਕਤ ਦਿਲ ਲਾ ਕੇ ਰੱਖਣਾ। ਖਾਸ ਤੌਰ ਤੇ ਸਾਡਾ ਛੋਟਾ ਵੀਰ ਦੀਪੂ, ਜਿਸ ਨੇ ਆਪਣੇ ਪਿਤਾ ਜੀ ਦਾ, ਕਿਉਂਕਿ ਦੋਨੇ ਭਰਾ ਬੜਾ, ਰਾਜਨ ਤੇ ਪ੍ਰਵੀਨ ਕੰਮਕਾਰ ਦੇ ਵਿੱਚ ਉੱਪਰਲੇ ਕੰਮਾਂ ਦੇ ਲਈ ਦੀਪੂ ਬਹੁਤ ਕੰਮ ਕਰ ਰਿਹਾ ਸੀ ਔਰ ਜਿਸ ਨੇ ਜਦ ਬੱਚਿਆਂ ਨੇ ਘਰ ਇਕੱਠੇ ਵਨਵਾਸੀ ਕਲਿਆਣ ਆਸ਼ਰਮ ਪੰਜਾਬ, ਇਹਨਾਂ ਸੰਸਥਾਵਾਂ ਨੂੰ ਪਰਿਵਾਰ ਵੱਲੋਂ ਦਾਨ ਦਿੱਤਾ ਗਿਆ ਹੈ। ਪਰਿਵਾਰ ਦਾ ਬਹੁਤ ਧੰਨਵਾਦ। ਤੇ ਹੁਣ ਮੈਂ ਸ਼ੋਕ ਮੋਦਗਿਲ ਜੀ ਨੂੰ ਕਹਾਂਗਾ, ਉਹ ਆਪਣੀ ਤਰਫੋਂ ਸ਼ਰਧਾ ਦੇ ਫੁੱਲ ਭੇਟ ਕਰਨ।
ਸ਼੍ਰੀ ਗਰੁੜ ਪੁਰਾਣ ਜੀ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਸਟੇਜ ਤੇ ਬਿਰਾਜਮਾਨ ਸਤਿਕਾਰਯੋਗ ਪੰਡਿਤ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਜੀ ਸ਼੍ਰੀ ਨਵੀਨ ਸ਼ਰਮਾ ਜੀ, ਜੋ ਸਾਡੇ ਭਜਨ ਦੇ ਸਮਰਾਟ ਨੇ, ਤੇ ਸੋਗ ਸਭਾ ਵਿੱਚ ਬੈਠੇ ਮੇਰੀਆਂ ਮਾਵਾਂ, ਭੈਣਾਂ, ਵੀਰੋ, ਬਜ਼ੁਰਗੋ, ਅੱਜ ਆਪਾਂ ਸਾਰੇ ਮੇਰੇ ਵੱਡੇ ਵੀਰ ਦਰਸ਼ਨ ਕੁਮਾਰ ਜੀ ਦੀ ਅੰਤਮ ਅਰਦਾਸ ਦੇ ਵਿੱਚ ਇਕੱਠੇ ਹੋਏ। ਜਿਹਾ ਜੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ ਦੀ ਮਹਾਂ ਵਾਕ ਅਨੁਸਾਰ। ਆਹ ਧਾਰਮਿਕ ਕੰਮਾਂ ਦੇ ਵਿੱਚ ਹਮੇਸ਼ਾ ਅੱਗੇ ਹੋ ਕੇ ਜਦੋਂ ਵੀ ਕੋਈ ਧਾਰਮਿਕ ਗੱਲ ਹੋਣੀ ਹੈ, ਇਸੇ ਤਰ੍ਹਾਂ ਸਾਡੇ ਬੜੇ ਵੀਰ ਸੁਸ਼ੀਲ ਜੀ ਨੇ, ਸਾਡੇ ਭਰਜਾਈ, ਉਹਨਾਂ ਨੇ ਵੀ ਆਪਣੇ ਬਹੁਤ, ਜਦੋਂ ਵੀ ਕਿਤੇ ਇਹਨਾਂ ਨੇ ਆਵਾਜ਼ ਮਾਰੀ, ਹਮੇਸ਼ਾ ਇਕੱਠੇ ਰਹਿਣਾ ਪਰਿਵਾਰ ਦੀ ਬਹੁਤ ਵੱਡੀ ਗੱਲ ਹੁੰਦੀ ਹੈ। ਕਿ ਜਦੋਂ ਵੀ ਆਵਾਜ਼, ਸਾਰਾ ਬਹੁਤ ਵੱਡਾ ਪਰਿਵਾਰ ਹੈ, ਜਿਸ ਤਰ੍ਹਾਂ ਸਾਡੇ ਯਸ਼ਪਾਲ ਜੀ ਨੇ ਦੱਸਿਆ, ਜੇ ਮੈਂ ਸਾਰਿਆਂ ਦੇ ਨਾਂ ਲੈਣ ਲੱਗਾ ਤਾਂ ਟਾਈਮ ਲੱਗੇਗਾ। ਸੋ ਸਮੇਂ ਨਜ਼ਾਕਤ ਨੂੰ ਦੇਖਦੇ ਹੋਏ ਮੈਂ ਇਹੀ ਕਹੂੰਗਾ, ਕਿਉਂਕਿ ਇਹ ਪਰਿਵਾਰ ਹਮੇਸ਼ਾ ਸਰਦਾਰ ਸੁਰਜੀਤ ਸਿੰਘ ਰੱਖੜਾ ਇਹਨਾਂ ਦਾ ਤੇ ਸਾਡਾ ਆਪਣਾ।
ਬੈਠੇ ਪੰਡਤ ਜੀ ਮਹਾਰਾਜ, ਸ਼ਾਸਤਰੀ ਜੀ ਤੇ ਬਹੁਤ ਹੀ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਵਾਚਾ ਵਾਹਿਗੁਰੂ ਜੀ ਕੀ ਫਤਿਹ। ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ ਦੇ ਮਹਾਂਵਾਕ ਅਨੁਸਾਰ ਹਰ ਇਨਸਾਨ ਉਸ ਪ੍ਰਮਾਤਮਾ ਉਸ ਵਾਹਿਗੁਰੂ ਦੇ ਹੁਕਮ ਅਨੁਸਾਰ ਦੁਨੀਆ ਦੇ ਵਿੱਚ ਆਉਂਦਾ, ਉਹ ਤੇ ਹੁਕਮ ਅਨੁਸਾਰ ਦੁਨੀਆ ਚਲਾ ਜਾਂਦਾ। ਪਰ ਕਈ ਵਾਰੀ ਭਾਣਾ ਜਿਹਾ ਵਰਤਦਾ ਹੈ ਜਿਹੜਾ ਸਹਿ ਵੀ ਹੈ ਤੇ ਕਹਿ ਵੀ ਹੈ, ਨਾ ਸਿਹਾ ਜਾ ਸਕਦਾ ਹੈ ਨਾ ਕਿਹਾ ਜਾ ਸਕਦਾ। ਇਹ ਭਾਣਾ ਵੀ ਜਿਹਾ ਵਰਤਿਆ। ਦਰਸ਼ਨ ਕੁਮਾਰ ਆਪਣੇ ਪਰਿਵਾਰ ਦੇ ਵਿੱਚ ਹੱਸਦਾ ਖੇਡਦਾ, ਕਦੇ ਸੋਚਿਆ ਨਹੀਂ ਸੀ ਕਿ ਇੰਨੀ ਛੇਤੀ ਛੱਡ ਕੇ ਚਲਿਆ ਜਾਊਗਾ। ਇਸ ਪਰਿਵਾਰ ਦਾ ਆਪਸ ਵਿੱਚ ਏਕਾ, ਪਿਆਰ, ਮੇਰਾ ਖਿਆਲ ਹੈ ਵੀ ਸਾਡੇ ਲਈ, ਸਮਾਜ ਦੇ ਲਈ, ਇੱਕ ਸਾਡੇ ਸਮਾਜ ਦੇ ਲਈ ਜਿਸ ਚੀਜ਼ ਦੀ ਲੋੜ ਹੈ ਉਹ ਚੀਜ਼ ਹਰ ਜਗ੍ਹਾ ਤੇ ਇੱਥੇ ਪ੍ਰਾਪਤ ਹੁੰਦੀ ਹੈ। ਕੋਈ ਛੋਟਾ ਛੋਟਾ ਫੰਕਸ਼ਨ ਹੋਵੇ ਤਾਂ ਸਾਰੇ ਪਰਿਵਾਰ ਨੇ ਇਕੱਠੇ ਹੋਣਾ ਹੈ। ਸੋ ਅੱਜ ਲੋੜ ਹੈ, ਮੈਂ ਸਮਝਦਾ ਕਿ ਇਸ ਪਰਿਵਾਰ ਦੇ ਵਿੱਚ ਐਡਾ ਬੜਾ ਏਕਾ ਹੋਣਾ, ਐਡਾ ਬੜਾ ਪਿਆਰ ਹੋਣਾ, ਆਏ ਗਏ ਦਾ ਐਡਾ ਬੜਾ ਸਤਿਕਾਰ ਕਰਨਾ, ਇਹ ਦਰਸ਼ਨ ਕੁਮਾਰ ਦੀ ਦੇਣ ਹੈ। ਉਹਨੇ ਸਮਾਜ ਨੂੰ, ਆਪਣੇ ਪਰਿਵਾਰ ਨੂੰ ਇਹ ਸੰਸਕਾਰ ਦਿੱਤੇ ਨੇ ਕਿ ਸਾਰੇ ਚੰਗੇ ਹੋ ਕੇ, ਔਰ ਪਰਿਵਾਰ ਨੇ ਤਰੱਕੀ ਵੀ ਬਹੁਤ ਕੀਤੀ ਹੈ, ਤਰੱਕੀ ਵੀ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਕੀਤੀ ਹੈ। ਇਹ ਗੁਰੂ ਅੱਗੇ, ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਪਰਿਵਾਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਜਿਵੇਂ ਪਰਮਾਤਮਾ ਦੇ ਸਿਰ ਦੇ ਉੱਤੇ ਹੱਥ ਹੈ, ਪਰਮਾਤਮਾ ਨੂੰ ਮੰਨਦੇ ਨੇ ਤੇ ਇਸੇ ਤਰ੍ਹਾਂ ਪਰਮਾਤਮਾ ਤੇ ਮਿਹਰ ਭਰਿਆ ਹੱਥ ਰੱਖੇ। ਸੋ ਜੇ ਗੱਲਾਂ ਕਰਨੀਆਂ ਹੋਣ ਇਸ ਪਰਿਵਾਰ ਬਾਰੇ ਬਹੁਤ ਲੰਮਾ ਬੋਲਿਆ ਜਾ ਸਕਦਾ ਹੈ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਅੱਜ ਤਾਂ ਅਸੀਂ ਸਾਰੇ ਜਾਣੇ ਰਲ ਕੇ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਨ ਦੇ ਲਈ ਇਕੱਠੇ ਹੋਏ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਉਸ ਪਵਿੱਤਰ ਆਤਮਾ ਨੂੰ, ਉਹ ਸਾਡੇ ਰੰਗਲੇ ਸੱਜਣ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਓ, ਸਾਨੂੰ ਸਾਰਿਆਂ ਨੂੰ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ, ਕਿਉਂਕਿ ਭਾਣਾ ਮੰਨਣਾ ਹੀ ਬੜਾ ਔਖਾ ਹੈ। ਇਹ ਪਰਮਾਤਮਾ ਗੁਰੂ ਤਾਕਤ ਦੇ ਸਕਦਾ ਹੈ। ਇੰਨਾ ਕਹਿੰਦਾ ਹੋਇਆ ਹੀ ਆਪਣੇ ਉਸ ਰੰਗਲੇ ਸੱਜਣ ਨੂੰ ਸ਼ਰਧਾ ਸਤਿਕਾਰ ਭੇਟ ਕਰਦਾ ਤੇ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਕਿ ਉਹਨੂੰ ਆਪਣੇ ਚਰਨਾਂ ਦੇ ਵਿੱਚ ਰੱਖਣ, ਚਰਨਾਂ 'ਚ ਆਸ਼ੀਰਵਾਦ ਦੇਣ। ਇੰਨਾ ਕਹਿੰਦਾ ਹੋਇਆ ਹੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਤੁਹਾਡੇ ਆਉਣ ਦੇ ਨਾਲ ਇਹ ਦੁੱਖ ਘਟਿਆ। ਤੁਹਾਡਾ ਕੱਲਾ ਕੱਲਾ ਚੁੱਕਿਆ ਕਦਮ ਸਾਰੇ ਪਰਿਵਾਰ ਦੇ ਸਿਰ ਮੱਥੇ ਤੇ ਹੈ। ਜਿੰਨਾ ਧੰਨਵਾਦ ਕਰੀਏ ਓਨਾ ਥੋੜ੍ਹਾ ਹੈ, ਧੰਨਵਾਦ ਦੇ ਲਫ਼ਜ਼ ਨਹੀਂ ਬਣ ਸਕਦੇ। ਨਾਲ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਾਂ ਜਦੋਂ ਵੀ ਕਦੇ ਪਰਿਵਾਰ ਦੇ ਵਿੱਚ ਗਏ ਹਾਂ, ਕਦੇ ਵੀ ਚਾਹ ਪਾਣੀ ਤੋਂ ਬਿਨਾਂ, ਪ੍ਰਸ਼ਾਦੇ ਤੋਂ ਬਿਨਾਂ ਕਦੇ ਵੀ ਖਾਲੀ ਨਹੀਂ ਆਏ। ਤੇ ਸਾਰੇ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸੱਚੀ ਤੇ ਸੁੱਚੀ ਸ਼ਰਧਾਂਜਲੀ ਇਹੀ ਹੈ ਕਿ ਸਾਰੇ ਚਾਹ ਪਾਣੀ ਪੀ ਕੇ ਪ੍ਰਸ਼ਾਦਾ ਛਕ ਕੇ ਜਾਇਓ। ਇਹ ਹੱਥ ਬੰਨ੍ਹ ਕੇ ਸਾਰੇ ਪਰਿਵਾਰ ਨੂੰ ਬੇਨਤੀ ਹੈ। ਫੇਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਕੁਝ ਸ਼ੋਕ ਮਤੇ ਆਏ ਨੇ। ਉਹਨਾਂ
ਪਾਵੇ ਦੁਖ ਬਿਨਸੇ ਮਨ।